ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਤੁਹਾਡਾ ਮਨੋਜ ਚਰਖੀਵਾਲ ਤੇ ਤੁਸੀਂ ਦੇਖ ਰਹੇ ਹੋ Dainik Savera ਟੀਵੀ। ਇਸ ਟਾਈਮ ਬਠਿੰਡਾ ਦੇ ਪ੍ਰਤਾਪ ਨਗਰ 'ਚ ਮੌਜੂਦ ਹੈ, ਜਿੱਥੇ ਆਮ ਆਦਮੀ ਪਾਰਟੀ ਦੇ ਉਮੀਦਵਾਰ ਗੁਰਮੀਤ ਸਿੰਘ ਖੁੱਡੀਆਂ ਨੂੰ ਬਰਫੀ ਨਾਲ ਤੋਲਿਆ ਗਿਆ। ਸਾਡੇ ਨਾਲ ਗੁਰਮੀਤ ਸਿੰਘ ਖੁੱਡੀਆਂ ਮੌਜੂਦ ਨੇ, ਗੱਲਬਾਤ ਕਰਦੇ ਹਾਂ। ਜੀ ਸਾਹਿਬ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਖੁੱਡੀਆਂ ਸਾਹਿਬ, ਅੱਜ ਤੁਹਾਨੂੰ ਪ੍ਰਤਾਪ ਨਗਰ 'ਚ ਬਰਫੀ ਨਾਲ ਤੋਲਿਆ ਗਿਆ, ਕੀ ਕਹਿਣਾ ਚਾਹੋਗੇ?
ਦੇਖੋ ਜੀ, ਬਹੁਤ ਵਿਸ਼ਾਲ ਇਕੱਠ ਸੀ, ਪ੍ਰਤਾਪ ਨਗਰ ਦੇ ਸਾਰੇ ਵਾਸੀ ਆਏ ਹੈ ਤੋ ਉਹਨਾਂ ਨੇ ਖੁਸ਼ੀ ਜ਼ਾਹਰ ਕੀਤੀ ਹੈ, ਅ, ਬਰਫੀ ਨਾਲ ਤੋਲਣ ਦੀ ਉਹਨਾਂ ਨੇ ਇੱਥੋਂ ਕਿਰਪਾ ਕੀਤੀ ਹੈ ਔਰ ਵੱਡਾ ਵਿਸ਼ਵਾਸ ਦਵਾਇਆ ਹੈ।
ਸਰ, ਕਿਸ ਤਰ੍ਹਾਂ ਦਾ ਹੁੰਗਾਰਾ ਮਿਲ ਰਿਹਾ ਬਠਿੰਡਾ ਦੇ ਲੋਕਾਂ ਦਾ?
ਤੁਸੀਂ ਇੱਧਰ ਫੋਟੋਗ੍ਰਾਫ ਕਰਨੀ ਸੀ, ਬਹੁਤ ਸੋਹਣਾ ਹੈ ਅ, ਲੋਕਾਂ ਵੱਲੋਂ ਦਿਲੋਂ ਆ ਕੇ, ਔਰ ਮੇਰਾ ਤੇ ਉਹਨਾਂ ਦਾ ਬਹੁਤ ਪੈਸੇ ਵਾਲੇ ਵੱਡੇ ਲੋਕਾਂ ਨਾਲ ਲੜਾਈ ਹੈ, ਫਿਰ ਵੀ ਮੇਰੇ ਨਾਲ ਸਾਥੀ ਬਹੁਤ।
ਵਿਰੋਧੀ ਇਲਜ਼ਾਮ ਲਾ ਰਿਹਾ, ਵਿਰੋਧੀ ਪਾਰਟੀਆਂ ਵੀ ਦੋ ਸਾਲ 'ਚ ਆਮ ਆਦਮੀ ਪਾਰਟੀ ਨੇ ਕੁਝ ਨਹੀਂ ਕੀਤਾ, ਕੀ ਕਹਿਣਾ ਚਾਹੋਗੇ?
ਸਾਰਾ ਕੁਝ, ਨੌਕਰੀਆਂ ਬਿਆਲੀ ਹਜ਼ਾਰ ਦਿੱਤੀਆਂ, ਬਿਜਲੀ ਮਾਫ ਕੀਤੀ, ਟੋਲ ਪਲਾਜ਼ੇ ਬੰਦ ਕੀਤੇ ਹੈ, ਨਵੀਆਂ ਨਹਿਰਾਂ ਔਰ ਹਰ ਇੱਕ ਥਾਂ ਬਿਜਲੀ ਚੌਵੀ ਚੌਵੀ ਘੰਟੇ ਦਿੱਤੀ।
ਸਰ, ਕੀ ਆਮ ਆਦਮੀ ਪਾਰਟੀ ਬਠਿੰਡਾ ਤੋਂ ਕਿੰਨੀ ਵੋਟ ਨਾਲ ਜਿੱਤਣ ਜਾ ਰਹੀ ਹੈ?
ਵੇਖੋ, ਬਹੁਤ ਵੱਡੀ ਉਮੀਦ ਹੈ, ਲੋਕਾਂ ਨੇ ਜਿਵੇਂ ਹੰਗਾਰਾ ਹੈ, ਲੱਖਾਂ ਜਾਊ, ਮੈਂ ਗਿਣ ਨਹੀਂ ਸਕਦਾ।
ਇਹ ਸੀ ਗੁਰਮੀਤ ਸਿੰਘ ਖੁੱਡੀਆਂ, ਆਮ ਆਦਮੀ ਪਾਰਟੀ ਦੇ ਉਮੀਦਵਾਰ, ਜਿਨ੍ਹਾਂ ਦਾ ਕਹਿਣਾ ਹੈ ਕਿ ਅਸੀਂ ਲੋਕ ਸਭਾ ਬਠਿੰਡਾ ਤੋਂ ਵੱਡੇ ਮਾਰਜਨ ਨਾਲ ਜਿੱਤਣ ਜਾ ਰਹੇ ਹਾਂ। ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਤੁਹਾਡਾ ਮਨੋਜ ਚਰਖੀਵਾਲ ਤੇ ਤੁਸੀਂ ਦੇਖ ਰਹੇ ਹੋ Dainik Savera ਟੀਵੀ। ਇਸ ਟਾਈਮ ਬਠਿੰਡਾ ਦੇ ਪ੍ਰਤਾਪ ਨਗਰ 'ਚ ਮੌਜੂਦ ਹੈ, ਜਿੱਥੇ ਆਮ ਆਦਮੀ ਪਾਰਟੀ ਦੇ ਉਮੀਦਵਾਰ ਗੁਰਮੀਤ ਸਿੰਘ ਖੁੱਡੀਆਂ ਨੂੰ ਬਰਫੀ ਨਾਲ ਤੋਲਿਆ ਗਿਆ। ਸਾਡੇ ਨਾਲ ਗੁਰਮੀਤ ਸਿੰਘ ਖੁੱਡੀਆਂ ਮੌਜੂਦ ਨੇ, ਗੱਲਬਾਤ ਕਰਦੇ ਹਾਂ। ਜੀ ਸਾਹਿਬ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਖੁੱਡੀਆਂ ਸਾਹਿਬ, ਅੱਜ ਤੁਹਾਨੂੰ ਪ੍ਰਤਾਪ ਨਗਰ 'ਚ ਬਰਫੀ ਨਾਲ ਤੋਲਿਆ ਗਿਆ, ਕੀ ਕਹਿਣਾ ਚਾਹੋਗੇ?
ਦੇਖੋ ਜੀ, ਬਹੁਤ ਵਿਸ਼ਾਲ ਇਕੱਠ ਸੀ, ਪ੍ਰਤਾਪ ਨਗਰ ਦੇ ਸਾਰੇ ਵਾਸੀ ਆਏ ਹੈ ਤੋ ਉਹਨਾਂ ਨੇ ਖੁਸ਼ੀ ਜ਼ਾਹਰ ਕੀਤੀ ਹੈ, ਅ, ਬਰਫੀ ਨਾਲ ਤੋਲਣ ਦੀ ਉਹਨਾਂ ਨੇ ਇੱਥੋਂ ਕਿਰਪਾ ਕੀਤੀ ਹੈ ਔਰ ਵੱਡਾ ਵਿਸ਼ਵਾਸ ਦਵਾਇਆ ਹੈ।
ਸਰ, ਕਿਸ ਤਰ੍ਹਾਂ ਦਾ ਹੁੰਗਾਰਾ ਮਿਲ ਰਿਹਾ ਬਠਿੰਡਾ ਦੇ ਲੋਕਾਂ ਦਾ?
ਤੁਸੀਂ ਇੱਧਰ ਫੋਟੋਗ੍ਰਾਫ ਕਰਨੀ ਸੀ, ਬਹੁਤ ਸੋਹਣਾ ਹੈ ਅ, ਲੋਕਾਂ ਵੱਲੋਂ ਦਿਲੋਂ ਆ ਕੇ, ਔਰ ਮੇਰਾ ਤੇ ਉਹਨਾਂ ਦਾ ਬਹੁਤ ਪੈਸੇ ਵਾਲੇ ਵੱਡੇ ਲੋਕਾਂ ਨਾਲ ਲੜਾਈ ਹੈ, ਫਿਰ ਵੀ ਮੇਰੇ ਨਾਲ ਸਾਥੀ ਬਹੁਤ।
ਵਿਰੋਧੀ ਇਲਜ਼ਾਮ ਲਾ ਰਿਹਾ, ਵਿਰੋਧੀ ਪਾਰਟੀਆਂ ਵੀ ਦੋ ਸਾਲ 'ਚ ਆਮ ਆਦਮੀ ਪਾਰਟੀ ਨੇ ਕੁਝ ਨਹੀਂ ਕੀਤਾ, ਕੀ ਕਹਿਣਾ ਚਾਹੋਗੇ?
ਸਾਰਾ ਕੁਝ, ਨੌਕਰੀਆਂ ਬਿਆਲੀ ਹਜ਼ਾਰ ਦਿੱਤੀਆਂ, ਬਿਜਲੀ ਮਾਫ ਕੀਤੀ, ਟੋਲ ਪਲਾਜ਼ੇ ਬੰਦ ਕੀਤੇ ਹੈ, ਨਵੀਆਂ ਨਹਿਰਾਂ ਔਰ ਹਰ ਇੱਕ ਥਾਂ ਬਿਜਲੀ ਚੌਵੀ ਚੌਵੀ ਘੰਟੇ ਦਿੱਤੀ।
ਸਰ, ਕੀ ਆਮ ਆਦਮੀ ਪਾਰਟੀ ਬਠਿੰਡਾ ਤੋਂ ਕਿੰਨੀ ਵੋਟ ਨਾਲ ਜਿੱਤਣ ਜਾ ਰਹੀ ਹੈ?
ਵੇਖੋ, ਬਹੁਤ ਵੱਡੀ ਉਮੀਦ ਹੈ, ਲੋਕਾਂ ਨੇ ਜਿਵੇਂ ਹੰਗਾਰਾ ਹੈ, ਲੱਖਾਂ ਜਾਊ, ਮੈਂ ਗਿਣ ਨਹੀਂ ਸਕਦਾ।
ਇਹ ਸੀ ਗੁਰਮੀਤ ਸਿੰਘ ਖੁੱਡੀਆਂ, ਆਮ ਆਦਮੀ ਪਾਰਟੀ ਦੇ ਉਮੀਦਵਾਰ, ਜਿਨ੍ਹਾਂ ਦਾ ਕਹਿਣਾ ਹੈ ਕਿ ਅਸੀਂ ਲੋਕ ਸਭਾ ਬਠਿੰਡਾ ਤੋਂ ਵੱਡੇ ਮਾਰਜਨ ਨਾਲ ਜਿੱਤਣ ਜਾ ਰਹੇ ਹਾਂ। ਕੈਮਰਾਮੈਨ ਸੂਜਲ ਦੇ ਨਾਲ ਮਨੋਜ ਚਰਖੀਵਾਲ, Dainik Savera ਟੀਵੀ, ਬਠਿੰਡਾ।
देश दुनिया की हर खबर सबसे।
पहले देखने के लिए फॉलो करें Dainik Savera T V, YouTube, Facebook, Instagram, X और व्हाट्सएप चैनल पर।